ਹੈਲੋ ਬੱਚਿਓ, welcome to my channel Study Life. ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਅੰਗਰੇਜ਼ੀ ਮਹੀਨਿਆਂ ਦੇ ਨਾਮ ਪੰਜਾਬੀ ਵਿੱਚ। ਚਲੋ ਫਿਰ ਸ਼ੁਰੂ ਕਰਦੇ ਹਾਂ। ਜੱਜਾ ਨੰਨਾ ਵਾਵਾ ਰਾਰੇ ਬਿਹਾਰੀ ਜਨਵਰੀ। ਫੱਫਾ ਰਾਰਾ ਵਾਵਾ ਰਾਰੇ ਬਿਹਾਰੀ ਫਰਵਰੀ। ਮੰਮੇ ਨੂੰ ਕੰਨਾ ਰਾਰਾ ਚਿੱਚਾ ਮਾਰਚ। ਐੜਾ ਪੱਪੇ ਦੇ ਪੈਰ ਚ ਰਾਰਾ ਤੇ ਦੁਲਾਵਾਂ ਲੱਲਾ ਅਪ੍ਰੈਲ। ਮੰਮਾ ਈੜੀ ਬਿਹਾਰੀ ਮਈ। ਜੱਜੇ ਨੂੰ ਦੁਲੈਂਕੜੇ ਨੰਨਾ ਜੂਨ। ਜੱਜੇ ਨੂੰ ਔਂਕੜ ਲੱਲੇ ਨੂੰ ਕੰਨਾ ਈੜੀ ਬਿਹਾਰੀ ਜੁਲਾਈ। ਐੜਾ ਗੱਗਾ ਸੱਸਾ ਤੱਤਾ ਅਗਸਤ। ਸੱਸਾ ਤੱਤੇ ਟਿੱਪੀ ਬੱਬਾ ਰਾਰਾ ਸਤੰਬਰ। ਐੜਾ ਕੱਕਾ ਤੱਤੇ ਨੂੰ ਦੁਲੈਂਕੜੇ ਬੱਬਾ ਰਾਰਾ ਅਕਤੂਬਰ। ਨੰਨਾ ਵਾਵੇ ਟਿੱਪੀ ਬੱਬਾ ਰਾਰਾ ਨਵੰਬਰ। ਦੱਦਾ ਸੱਸੇ ਟਿੱਪੀ ਬੱਬਾ ਰਾਰਾ ਦਸੰਬਰ। Thanks for watching.